ਪੁਆਧੀ ਕੀ ਰਚਨਾ ਜੀ, ਲਗਾ ਵੋਟਾਂ ਆ ਗਈਆਂ। ਕਹਾ ਜੀ, ਬੰਦੇ ਘਾਹ ਚਰ ਗਏ ਔਰ ਬੱਕਰੀਆਂ ਨੋਟ ਖਾ ਗਈਆਂ। ਬੰਦੇ ਘਾਹ ਚਰ ਗਏ ਔਰ ਬੱਕਰੀਆਂ ਨੋਟ ਖਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ। ਅੱਛਾ, ਸਵੇਰੀ ਉਹ ਗਾਡਰੀਆਂ ਕੇ ਵਿਹੜੇ ਮਾਂ ਇਕੱਠ ਦੇਖ ਕਾ ਲੀਡਰਾਂ ਕਾ, ਸੰਝ ਨੂੰ ਭੇਡਾਂ ਉੱਨ ਮਨਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ। ਅੱਛਾ, ਮੂੰਹ ਲਾਲ ਪਏ ਆ ਬਾਬਿਆਂ ਕੇ ਪਰੋਲ ਪਾ ਕਾ ਵੀ, ਮੂੰਹ ਲਾਲ ਪਏ ਆ ਬਾਬਿਆਂ ਕੇ ਪਰੋਲ ਪਾ ਆ ਕਾ ਵੀ, ਉਰਾ ਮਾਰੇ ਨੌਜਵਾਨਾਂ ਨੂੰ ਸਰਕਾਰਾਂ ਚਿੱਟਾ ਲਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ। ਅੱਛਾ, ਪੰਜ ਸਾਲ ਤੋਂ ਅੱਖ ਨਹੀਂ ਮਿਲਾਉਂਦੇ, ਇਹ ਵੀ ਜੱਫੀਆਂ ਪਾਏਂਗੇ। ਪੰਜ ਸਾਲ ਤੋਂ ਅੱਖ ਨਹੀਂ ਮਿਲਾਈ, ਇਹ ਵੀ ਜੱਫੀਆਂ ਪਾਵਾਂ। ਔਰ ਧੱਕੇ ਕੀ ਗੈਲ ਹੱਥ ਮਿਲਾ ਕਾ ਲੀਡਰਾਂ ਨੇ ਮਾਰੀਆਂ ਕਿਸਮਤ ਦੀਆਂ ਲਕੀਰਾਂ ਵੀ ਮਿਟਾ ਦੀਆਂ, ਮੰਨੂੰ ਲਗਾ ਵੋਟਾਂ ਆ ਗਈਆਂ। ਅੱਛਾ, ਮਹਿਲ ਤੋਂ ਪਤਾ ਨਹੀਂ ਕਦ ਬਣੇਂਗੇ, ਮਾਰੀਆਂ ਕਈ ਪੀੜ੍ਹੀਆਂ ਖਪ ਗਈਆਂ।
ਸਹੀ ਬਾਤ ਹੈ।
ਮਹਿਲ ਤੋਂ ਪਤਾ ਨਹੀਂ ਕਦ ਬਣੇਂਗੇ, ਮਾਰੀਆਂ ਕਈ ਪੀੜ੍ਹੀਆਂ ਖਪ ਗਈਆਂ। ਪੂਰਾ ਅੱਸੀ ਸਾਲ ਤੋਂ ਗਲੀਆਂ ਨਾਲੀਆਂ ਖਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ।
ਹਾਂ। ਵੋਟਾਂ ਆ ਗਈਆਂ, ਸਹੀ ਬਾਤ ਹੈ।
ਅੱਛਾ, ਰੱਜ ਰੱਜ ਕਾ ਖਾਇਆ ਤਾ ਚਾਰਾ ਲਾਲੂ ਪ੍ਰਸਾਦ ਯਾਦਵ ਨੇ, ਰੱਜ ਰੱਜ ਕਾ ਖਾਇਆ ਤਾ ਚਾਰਾ ਲਾਲੂ ਪ੍ਰਸਾਦ ਯਾਦਵ ਨੇ, ਔਰ ਭੁੱਖੀਆਂ ਮਰਦੀਆਂ ਹੋਈਆਂ ਅੱਕ ਕਾ ਬਚਾਰੀਆਂ ਗਈਆਂ ਸੜਕਾਂ ਪਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ।
ਆਹੋ, ਸਹੀ ਬਾਤ ਹੈ।
ਅੱਛਾ, ਐਸਸੀ ਕੁੜੀਆਂ ਦਾ ਵਜ਼ੀਫਾ, ਐਸਸੀ ਕੁੜੀਆਂ ਦਾ ਵਜ਼ੀਫਾ ਖਾ ਕਾ ਇਬ ਕਹਾ ਸਕੂਟੀਆਂ ਵੰਡਾਂਗੇ।
ਹਾਂ। ਹੂੰ, ਸਹੀ ਬਾਤ।
ਐਸਸੀ ਕੁੜੀਆਂ ਦਾ ਵਜ਼ੀਫਾ ਖਾ ਕਾ ਇਬ ਕਹਾ ਵੀ ਸਕੂਟੀਆਂ ਵੰਡਾਂਗਾ, ਔਰ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਰਾ ਤੋਂ ਕੰਧਾਂ ਹੀ ਖਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ। ਅੱਛਾ, ਤੁਹਾਨੂੰ ਹੋਰ ਕਿੰਨੇ ਕੁ ਪੱਕੇ ਕਰੀਏ, ਲਾਠੀ ਚਾਰਜ ਦੇ ਬਾਅਦ ਮੰਤਰੀ ਬੋਲਿਆ।
ਹਾਂ।
ਮੈਂ ਮਾਸਟਰ ਆ ਨਾ, ਮਾਰਾ ਬਹੁਤ ਲੱਗੇ ਡੰਡੇ।
ਬਿਲਕੁਲ ਬਿਲਕੁਲ।
ਤੁਹਾਨੂੰ ਹੋਰ ਕਿੰਨੇ ਕੁ ਪੱਕੇ ਕਰੀਏ, ਲਾਠੀ ਚਾਰਜ ਦੇ ਬਾਅਦ ਮੰਤਰੀ ਬੋਲਿਆ, ਯਾਰ ਮਾਰ ਮਾਰ ਕਾ ਡੰਡੇ ਸਾਰੀ ਲੱਤਾਂ ਤੋਂ ਪਕਾ ਦੀਆਂ, ਮੰਨੂੰ ਲਗਾ ਵੋਟਾਂ ਆ ਗਈਆਂ, ਤੁਹਾਨੂੰ ਹੋਰ ਕਿੰਨਾ ਕੁ ਪਕਾਈਏ।
ਹਾਂ, ਸਹੀ ਬਾਤ, ਕਿੰਨਾ
ਅੱਛਾ, ਈ ਵਾਲੀਆਂ ਤੋਂ ਵਾਲ ਸਟ੍ਰੇਟ ਕਰਕਾ ਬਸ ਮੋਬਾਈਲ ਹੀ ਚਲਾਵਾਂ, ਮੈਡਮਾਂ ਦੀ ਬਾਤ ਆ, ਹਮਾਰੇ ਸਕੂਲ में ਵੀ ਹੈਗੀਆਂ ਦੋ।
ਹਾਂਜੀ, ਹੈਗੀਆਂ।
ਈ ਵਾਲੀਆਂ ਤੋਂ ਵਾਲ ਸਟ੍ਰੇਟ ਕਰਕਾ ਬਸ ਮੋਬਾਈਲ ਹੀ ਚਲਾਵਾਂ, ਔਰ ਐਸਾ ਕੋਈ ਨਹੀਂ ਪੜ੍ਹਾ ਸਕਿਆ ਜੈਸਾ ਸਵੈਟਰ ਬੁਣਨ ਵਾਲੀਆਂ ਭੈਣੀਆਂ ਪੜ੍ਹਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ।
ਬਿਲਕੁਲ ਸਹੀ ਬਾਤ ਹੈ। ਬਿਲਕੁਲ ਬਿਲਕੁਲ ਸਹੀ ਬਾਤ ਹੈ।
ਅੱਛਾ, ਤਾੜੀਆਂ ਜੀਆਂ ਮਾਰ ਕਾ ਆਪਣੀ ਤਨਖਾਹ ਭੱਤੇ ਆਪੇ ਵਧਾ ਲਿਆ।
ਆਹੋ, ਸਹੀ ਬਾਤ।
ਸਾਰੇ ਸੰਸਦ ਤਾੜੀਆਂ ਜੀਆਂ ਮਾਰ ਕਾ ਆਪਣੀਆਂ ਤਨਖਾਹ ਭੱਤੇ ਆਪੇ ਵਧਾ ਲਿਆ, ਬਸ ਆਪਣਾ ਪੇਟ ਭਰਾਂ, ਸੱਚ ਜਾਣਿਓ ਸਰਕਾਰਾਂ ਮਾਰੀਆਂ ਤੋਂ ਪੈਨਸ਼ਨਾਂ ਵੀ ਖਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ।
ਹਾਂ। ਹਾਂ।
ਅੱਛਾ, ਪੂਰਾ ਜੀ ਲਾ ਕਾ ਪੜ੍ਹਾਈਆਂ ਹਮੇ ਸਕੂਲ ਮਾ ਜਵਾਕਾਂ ਨੂੰ, ਪੂਰਾ ਜੀ ਲਾ ਕਾ ਪੜ੍ਹਾਈਆਂ ਹਮੇ ਸਕੂਲ ਮਾ ਜਵਾਕਾਂ ਨੂੰ, ਪਰ ਦੇ ਕਾ ਕਣਕ ਅਰ ਚੌਲ ਕਾ ਲਾਲਚ ਵਿਭਾਗੀ ਚਾਲਾਂ ਮੈਨੂੰ ਵਿਦਰੋਹੀ ਬਣਾ ਗਈਆਂ, ਮੰਨੂੰ ਲਗਾ ਵੋਟਾਂ ਆ ਗਈਆਂ।
ਹੂੰ।
ਬਹੁਤ ਧੰਨਵਾਦ।